ਬੜੇ ਮਨਜੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦਾ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਐਂਡ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਜਿਹੜੇ ਮੇਨ ਕ੍ਰਿਮੀਨਲਜ਼ ਨੇ ਉਹਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਔਰ ਬੜੀ-ਬੜੀ ਰਿਕਵਰੀਆਂ ਦੋਨੋਂ ਫਰੰਟ ਤੇ ਹੋਈਆਂ ਐ ਇਸੇ ਸਿਲਸਿਲੇ 'ਚ ਬੀ ਡਿਵੀਜ਼ਨ ਏਰੀਆ ਦੇ ਵਿੱਚ ਦੋ ਵਾਰ ਤਾਂ ਹੋਈਆਂ ਸੀ ਲਗਾਤਾਰ ਸਟ੍ਰੀਟ ਪੁਆਇੰਟ ਦੇ ਉੱਤੇ ਜਿਹੜਾ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਖੋਇਆ ਗਿਆ ਸੀ ਬਾਕ ਵਕਤ ਦੇ ਇੱਕ ਗ੍ਰੰਥੀ ਸਿੰਘ ਜੋ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦਾ ਮੋਟਰਸਾਈਕਲ ਖੋਇਆ ਗਿਆ ਸੀਗਾ ਪਿਸਟਲ ਪੁਆਇੰਟ ਤੇ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇੱਕ ਜੇਏ ਨੇ ਉਹਨਾਂ ਦਾ ਜਿਹੜਾ ਐਕਟਿਵਾ ਖੋਇਆ ਗਿਆ ਸੀਗਾ ਦੋਨੇ ਬੀ ਡਿਵੀਜ਼ਨ ਏਰੀਆ ਦੇ ਵਿੱਚ ਵਾਰਦਾਤਾ ਹੋਈਆਂ ਸੀ ਬੜਾ ਪ੍ਰੋਫੈਸ਼ਨਲ ਤੌਰ ਤੇ ਇਹਦੇ ਵਿੱਚ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਨੇ ਕਿਸ ਤਰ੍ਹਾਂ ਇਸ ਕੀਤਾ اور ਦੋ ਮੁਲਜ਼ਮੇ ਫੜੇ ਗਏ ਨੇ ਇੱਕ ਵਿਕਰਮਜੀਤ ਸਿੰਘ ਤੇ ਦੂਸਰਾ ਲਵਪ੍ਰੀਤ ਸਿੰਘ ਵਿਕਰਮਜੀਤ ਸਿੰਘ ਉਰਫ ਪਿੰਟੂ ਇਹ ਗਲੀ ਮਸੀਤ ਵਾਲੀ ਤਰਨਤਾਰਨ ਦਾ ਰਹਿਣ ਵਾਲਾ 30 ਸਾਲ ਦੀ ਇਹਦੀ ਉਮਰ ਹੈ 10ਵੀਂ ਪਾਸ ਹੈ ਤੇ ਪੀਵੀਸੀ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਸਟੈਚਿੰਗ ਦੇ ਦੋਨੇ ਬੀਟ ਵੀ ਜਾਂਦੇ ਨੇ ਇੱਕ 2020 ਦਾ ਇੱਕ 2025 ਦਾ ਲੇਟਸ ਔਰ ਇਹਦਾ ਸਾਥੀ ਹੈ ਲਵਪ੍ਰੀਤ ਇਹਨਾਂ ਦੋਨਾਂ ਨੂੰ ਰਸ ਕਰਕੇ ਪੁਲਿਸ ਨੇ ਇਹਨਾਂ ਤੋਂ ਦੋਨੋਂ ਜਿਹੜੇ ਮੋਟਰਸਾਈਕਲ ਤੇ ਐਕਟਿਵਾ ਉਪਰਾਮ ਕੀਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਇਹਨੇ ਵਿਕਰਮਜੀਤ ਸਿੰਘ ਨੇ ਮੰਨਿਆ ਕਿ ਮੈਂ ਇੱਕ ਪਿਸਤਲ ਇੱਥੇ ਛੁਪਾਇਆ ਹੋਇਆ ਹੈ ਤਾਂ ਜਦੋਂ ਉਹਦੀ ਬਰਾਮਦਗੀ ਕਰਕੇ ਉੱਥੇ ਜਾ ਕੇ ਬਰਾਮਦਗੀ ਕੀਤੀ ਗਈ ਤਾਂ 3 ਬੱਤੀ ਬੋਰ ਦਾ ਇੱਕ ਪਿਸਤਲ ਤੇ ਪੰਜ ਜ਼ਿੰਦਾ ਰਾਵਾਂ ਉਤੋਂ ਬਰਾਮਦ ਹੋਏ ਉਸ ਤੋਂ ਬਾਅਦ ਜਦੋਂ ਵਾਪਸ ਆ ਰਹੀ ਸੀ ਪੁਲਿਸ ਪਾਰਟੀ ਤੇ ਨੇ ਵਿਕਰਮਜੀਤ ਨੇ ਉੱਥੇ ਬਾਨਾ ਜਬ ਬਣਾਇਆ ਕਿ ਮੇਰੀ ਤਬੀਅਤ ਬੜੀ ਖਰਾਬ ਨੂੰ ਕਮਿਟਿੰਗ ਹੋ ਰਹੀ ਹੈ ਹੋਂ ਆਉਣ ਦੀ ਹੈਜੀ ਫੀਲਿੰਗ ਜਦੋਂ ਇਹ ਗੱਡੀ ਉੱਥੇ ਰੋਕੀ ਗਈ ਇਹਨੇ ਹਰਨੇਕ ਸਿੰਘ ਜਿਹੜਾ ਐਸਆਈ ਹੈ ਉਹਦੇ ਸਰਵਿਸ ਪਿਸਟਲ ਨੂੰ ਫੜਕੇ ਤੇ ਕੌਕ ਕੀਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਉਹਨੂੰ ਜਫਾ ਪਾ ਲਿਆ ਹਰਨੇਕ ਸਿੰਘ ਨੇ ਔਰ ਗੁੱਤਮ ਕੁੱਤੀ ਦੇ ਵਿੱਚ ਇੱਕ ਗੋਲੀ ਜਦੋਂ ਚੱਲੀ ਤਾਂ ਉਹ ਇਹਦੇ ਵਿਕਰਮਜੀਤ ਦੇ ਲੱਗੀ ਜਿਸ ਨਾਲ ਇੰਜਰਡ ਹੋ ਗਿਆ ਜਿਹਨੂੰ ਕਿ ਹਸਪੀਟਲ ਲੋਦੈ ਪਹੁੰਚਾਇਆ ਗਿਆ ਔਰ ਇਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਉਛੇਹੇ ਤੋਂ ਵਿੱਚੋਂ ਇਸ ਪਿਸਤਲ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਸਾਥੀ ਸਾਹਮਣੇ ਆਏ ਨੇ ਔਰ ਜਲਦੀ ਉਹ ਵੀ ਗ੍ਰਿਫਤਾਰ